ਹੈਲੋ ਦੋਸਤੋ, ਕਿਵੇਂ ਹੋ? ਅੱਜ ਦੀ ਵੀਡੀਓ ਵਿੱਚ ਮੈਂ ਤੁਹਾਡੇ ਨਾਲ ਗੱਲ ਕਰਾਂਗੀ ਕਿ ਵਾਲਾਂ ਨੂੰ ਝੜਨ ਤੋਂ ਕਿਵੇਂ ਰੋਕਿਆ ਜਾਵੇ। ਦੇਖੋ ਜੀ, ਅਸੀਂ ਅੱਜ ਕੱਲ੍ਹ ਘੱਟੋ ਘੱਟ ਅੱਸੀ ਪਚਾਸੀ ਪਰਸੈਂਟ ਭੈਣਾਂ ਵਾਲਾਂ ਨੂੰ ਡਾਈ ਕਰਦੇ ਹਾਂ, ਮੈਂ ਵੀ ਕਰਦੀ ਹਾਂ। ਕਹਿੰਦੇ ਨੇ ਡਾਈ ਕਰਨ ਦੇ ਨਾਲ ਵੀ ਵਾਲ ਬਹੁਤ ਝੜਦੇ ਨੇ। ਹਾਂ, ਇਹ ਗੱਲ ਬਿਲਕੁਲ ਸਹੀ ਹੈ, ਪਰ ਜੇ ਥੋੜ੍ਹੀਆਂ ਜਿਹੀਆਂ ਸਾਵਧਾਨੀਆਂ ਵਰਤੀਆਂ ਜਾਣ ਤਾਂ ਵਾਲ ਸਾਡੇ ਝੜਨ ਤੋਂ ਬਹੁਤ ਜ਼ਿਆਦਾ ਰੁਕ ਸਕਦੇ ਨੇ। ਮੈਂ ਇੱਥੇ ਆਪਣੀਆਂ ਭੈਣਾਂ ਨੂੰ ਇੱਕ ਸਲਾਹ ਦੇਵਾਂਗੀ ਕਿ ਤੁਸੀਂ ਕੋਈ ਵੀ ਡਾਈ ਲਾਉਂਦੇ ਹੋ, ਦੇਖੋ ਜਿਹੜੀ ਜਿਹੜੀ ਕਿਸੇ ਵੀ ਭੈਣ ਨੂੰ ਕੋਈ ਵੀ ਮਾਫ ਹੈ, ਹਰ ਕੋਈ ਉਹੀ ਡਾਈ ਲਗਾਉਂਦਾ, ਪਰ ਜਦੋਂ ਵੀ ਤੁਸੀਂ ਕੋਈ ਵੀ ਡਾਈ ਤਿਆਰ ਕਰਦੇ ਹੋ ਤਾਂ ਉਸ ਦੇ ਵਿੱਚ ਸਭ ਤੋਂ ਪਹਿਲਾਂ vitamin E ਦਾ ਕੈਪਸੂਲ ਜ਼ਰੂਰ ਪਾਓ। vitamin E ਦਾ ਕੈਪਸੂਲ ਤੁਹਾਡੇ ਵਾਲਾਂ ਨੂੰ ਇੰਨੀ ਜ਼ਿਆਦਾ ਮਜ਼ਬੂਤੀ ਦੇਊਗਾ ਕਿ ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ। ਦੇਖੋ, ਮੈਂ ਵੀ ਅੱਜ ਡਾਈ ਲਗਾ ਰਹੀ ਹਾਂ ਤੇ ਉਸ ਦੇ ਵਿੱਚ ਸਭ ਤੋਂ ਪਹਿਲਾਂ ਮੈंने vitamin E ਦਾ ਕੈਪਸੂਲ ਪਾਇਆ। ਇੱਥੇ ਇੱਕ ਗੱਲ ਹੋਰ ਧਿਆਨਯੋਗ ਹੈ, ਜਦੋਂ ਵੀ ਤੁਸੀਂ ਸਿਰ 'ਤੇ ਕੋਈ ਵੀ ਡਾਈ ਲਗਾਓਗੇ ਨਾ, ਤਾਂ ਪਹਿਲਾਂ ਵਾਲਾਂ ਨੂੰ ਕੰਘੀ ਜ਼ਰੂਰ ਕਰੋ, ਤਾਂ ਕਿ ਜਦੋਂ ਵੀ ਅਸੀਂ ਇਸ ਨੂੰ ਵਾਸ਼ ਕਰਾਂਗੇ ਤੇ ਬਾਅਦ ਵਿੱਚ ਇਸ ਦੇ ਵਿੱਚ ਅੜਕਣਾ ਨਾ ਪੈਣ, ਕਿਉਂਕਿ ਜਿੰਨੀਆਂ ਅੜਕਣਾਂ ਸਾਡੇ ਵਾਲਾਂ ਵਿੱਚ ਪੈਣਗੀਆਂ ਤੇ ਸਾਡੇ ਵਾਲ ਓਨੇ ਹੀ ਜ਼ਿਆਦਾ ਟੁੱਟਣਗੇ। ਇਸ ਕਰਕੇ ਇਕੱਲੇ ਇਕੱਲੇ ਵਾਲ ਨੂੰ ਚੰਗੀ ਤਰ੍ਹਾਂ ਮੋਟੇ ਕੰਘੇ ਦੇ ਨਾਲ ਸੁਲਝਾ ਲਵੋ, ਫਿਰ ਥੋੜ੍ਹੇ ਥੋੜ੍ਹੇ ਚੀਰ ਕੱਢਦੇ ਜਾਓ, ਦੇਖੋ ਇਸ ਤਰ੍ਹਾਂ, ਤੇ ਵਾਲਾਂ ਦੇ ਉੱਪਰ ਇਸ ਤਰ੍ਹਾਂ ਡਾਈ ਲਾਉਂਦੇ ਰਹੋ। ਵਾਲਾਂ ਨੂੰ ਡਾਈ ਕਰਨ ਤੋਂ ਬਾਅਦ ਇੱਕ ਚੰਗੀ ਤਰ੍ਹਾਂ ਆਪਦਾ ਜੂੜਾ ਬਣਾ ਲਵੋ। ਦੇਖੋ ਮੇਰੀ ਭੈਣੋ, ਮੈਨੇ ਆਪਣੇ ਵਾਲ ਚੰਗੀ ਤਰ੍ਹਾਂ ਹੁਣ ਧੋ ਲਏ ਨੇ ਤੇ ਧੋਣ ਤੋਂ ਬਾਅਦ ਮੈਨੇ ਹੱਥਾਂ ਦੇ ਨਾਲ ਇਸ ਨੂੰ ਇਸ ਤਰ੍ਹਾਂ ਸੁਲਝਾਇਆ, ਪਰ ਮੈਂ ਹੁਣ ਉਸ ਵਿੱਚ ਕੰਘੀ ਨਹੀਂ ਕਰੂੰਗੀ, ਕਿਉਂਕਿ ਵਾਲ ਸਾਡੇ ਪਾਣੀ ਦੇ ਨਾਲ ਭਾਰੇ ਨੇ। ਜੇਕਰ ਅਸੀਂ ਗਿੱਲੇ ਵਾਲਾਂ ਦੇ ਵਿੱਚ ਕੰਘੀ ਕਰਾਂਗੇ ਨਾ, ਤਾਂ ਸਾਡੇ ਵਾਲ ਬਹੁਤ ਜ਼ਿਆਦਾ ਟੁੱਟਦੇ ਨੇ। ਕੋਸ਼ਿਸ਼ ਤੁਸੀਂ ਇਹ ਕਰੋ ਕਿ ਗਿੱਲੇ ਵਾਲਾਂ ਵਿੱਚ ਸਾਨੂੰ ਕੰਘੀ ਕਰਨ ਦੀ ਕਦੇ ਵੀ ਲੋੜ ਨਾ ਪਵੇ। ਤੁਸੀਂ ਆਪ ਹੀ ਸੋਚੋ ਕਿ ਵਾਲ ਸਾਡਾ ਕਿੰਨਾ ਹਲਕਾ ਹੁੰਦਾ ਹੈ, ਪਰੰਤੂ ਜਦੋਂ ਇੱਕ ਵਾਲ ਦੇ ਉੱਪਰ ਪਾਣੀ ਲੱਗਿਆ ਹੁੰਦਾ ਹੈ ਤਾਂ ਉਸ ਦਾ ਭਾਰ ਘੱਟੋ ਘੱਟ ਪੰਜਾਹ ਗੁਣਾ ਹੋ ਜਾਂਦਾ ਹੈ। ਹੁਣ ਜੇ ਇਸ ਪੰਜਾਹ ਗੁਣਾ ਪਾਣੀ ਨੂੰ ਅਸੀਂ ਕੰਘੇ ਦੇ ਨਾਲ ਗੁਲਝਣਾ ਕੱਢਾਂਗੇ ਨਾ, ਤਾਂ ਤੁਸੀਂ ਆਪ ਹੀ ਸੋਚੋ ਤਾਂ ਸਾਡੇ ਵਾਲ ਕਿੰਨੇ ਟੁੱਟਣਗੇ। ਦੇਖੋ, ਮੈਂ ਹੁਣ ਬਿਲਕੁਲ ਕੰਘੀ ਨਹੀਂ ਕਰੂੰਗੀ, ਇਸ ਨੂੰ ਇਸ ਤਰ੍ਹਾਂ ਹੀ ਸੁਕਾਉਣ ਦੀ ਮੈਂ ਕੋਸ਼ਿਸ਼ ਕਰੂੰਗੀ। ਦੇਖੋ, ਅੱਧੇ ਘੰਟੇ ਬਾਅਦ ਮੇਰੇ ਵਾਲ ਬਿਲਕੁਲ ਸੁੱਕ ਗਏ ਨੇ। ਹੁਣ ਮੈਂ ਇੱਕ ਮੋਟਾ ਕੰਘਾ ਲਿਆ ਤੇ ਉਸ ਕੰਘੇ ਦੇ ਨਾਲ ਮੈਂ ਆਪਣੇ ਵਾਲਾਂ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰੂੰਗੀ। ਹਮੇਸ਼ਾ ਵਾਲਾਂ ਨੂੰ ਅੱਧੇ ਅੱਧੇ ਦੋ ਹਿੱਸਿਆਂ ਵਿੱਚ ਵੰਡ ਲਵੋ, ਅੱਧਾ ਹਿੱਸਾ ਇੱਧਰ ਕਰਕੇ ਕੱਢੋ ਗੁਲਝਣਾ ਅਤੇ ਅੱਧੇ ਵਾਲਾਂ ਦੀਆਂ ਦੂਜੇ ਪਾਸੇ ਕਰਕੇ ਸਾਰੀਆਂ ਗੁਲਝਣਾਂ 'ਚ ਅੜਕਣਾ ਕੱਢ ਲਵੋ। ਜੇਕਰ ਤੁਸੀਂ ਇਸ ਤਰ੍ਹਾਂ ਕਰੋਗੇ ਨਾ, ਤਾਂ ਯਕੀਨ ਕਰਿਓ ਤੁਹਾਡੇ ਵਾਲ ਬਹੁਤ ਹੀ ਘੱਟ ਮਾਤਰਾ ਦੇ ਵਿੱਚ ਟੁੱਟਣਗੇ। ਮੈਂ ਇਹ ਨਹੀਂ ਕਹੂੰਗੀ ਕਿ ਵਾਲ ਟੁੱਟਣਗੇ ਨਹੀਂ, ਵਾਲ ਤਾਂ ਹਰ ਇੱਕ ਦੇ ਟੁੱਟਦੇ ਨੇ, ਚਾਹੇ ਕੋਈ ਕਿੰਨੀਆਂ ਮਰਜ਼ੀ ਭੈਣਾਂ ਮੇਰੀ ਵੀਡੀਓ ਬਣਾ ਬਣਾ ਦੱਸੀ ਜਾਣ ਕਿ ਵਾਲ ਟੁੱਟਦੇ ਨਹੀਂ, ਟੁੱਟਦੇ ਨਹੀਂ, ਪਰ ਮੈਂ ਜ਼ਰੂਰ ਕਹੂੰਗੀ ਵਾਲ ਜ਼ਰੂਰ ਟੁੱਟਦੇ ਨੇ। ਪਰੰਤੂ ਜੇ ਅਸੀਂ ਕੁਝ ਸਾਵਧਾਨੀਆਂ ਵਰਤ ਲਵਾਂਗੇ ਨਾ, ਤਾਂ ਸਾਡੇ ਵਾਲ ਸਿਰਫ ਪੰਜ ਜਾਂ ਦਸ ਪਰਸੈਂਟ ਹੀ ਟੁੱਟਣਗੇ, ਜਦੋਂ ਕਿ ਪਹਿਲਾਂ ਸਾਡੇ ਵਾਲ ਘੱਟੋ ਘੱਟ ਸੱਠ ਪਰਸੈਂਟ ਟੁੱਟਦੇ ਸੀ। ਦੇਖੋ, ਹੁਣ ਮੈਨੇ ਵਾਲਾਂ ਵਿੱਚ ਕੰਘੀ ਵੀ ਕਰ ਲਈ ਹੈ ਤੇ ਵਾਲ ਵੀ ਚੰਗੀ ਤਰ੍ਹਾਂ ਸੁੱਕ ਗਏ ਨੇ। ਤੁਸੀਂ ਪੰਜ ਜਾਂ ਸੱਤ ਮਿੰਟ ਵਾਲਾਂ ਨੂੰ ਇਸ ਤਰ੍ਹਾਂ ਉਂਗਲਾਂ ਦੇ ਨਾਲ ਜ਼ਰੂਰ ਉੱਪਰ ਥੱਲੇ ਕਰੋ। ਇਸ ਤਰ੍ਹਾਂ ਕਰਨ ਦੇ ਨਾਲ ਨਾ ਸਾਡੇ ਸਿਰ ਦਾ ਬਲੱਡ ਸਰਕੂਲੇਸ਼ਨ ਵੀ ਬਹੁਤ ਵਧੀਆ ਹੋ ਜਾਂਦਾ ਤੇ ਵਾਲਾਂ ਨੂੰ ਵੀ ਮਜ਼ਬੂਤੀ ਮਿਲਦੀ ਹੈ। ਤੇ ਅਖੀਰ ਵਿੱਚ ਮੈਂ ਆਪਣੀਆਂ ਭੈਣਾਂ ਨੂੰ ਬਸ ਇਹੀ ਸਲਾਹ ਦੇਵਾਂਗੀ ਕਿ ਜਦੋਂ ਵੀ ਤੁਸੀਂ ਡਾਈ ਕਰੋ ਤਾਂ vitamin E ਦਾ ਕੈਪਸੂਲ ਉਹਦੇ ਵਿੱਚ ਜ਼ਰੂਰ ਪਾਓ ਤੇ ਗਿੱਲੇ ਵਾਲਾਂ ਦੇ ਉੱਪਰ ਕਦੇ ਵੀ ਕੰਘੀ ਨਾ ਕਰੋ। ਮੇਰੀਆਂ ਭੈਣਾਂ ਨੂੰ ਇਹ ਮੇਰੀ ਵੀਡੀਓ ਕਿਵੇਂ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਬਹੁਤ ਜਲਦੀ, ਤਦ ਤੱਕ ਤੁਹਾਨੂੰ ਸਾਰਿਆਂ ਨੂੰ ਰਾਧੇ ਰਾਧੇ।